novel-ਰਾਤ ਬਾਕੀ ਹੈ(ਲੇਖਕ-ਜਸਵੰਤ ਸਿੰਘ ਕੰਵਲ)। ਦਰਾੜਾਂ ਦਾ ਤੀਸਰਾ ਭਾਗ। ਪਿੰਡ ਦੇ ਸਾਰੇ ਲੋਕਾਂ ਨੂੰ ਪੁਲਿਸ ਦੇ ਸਿਪਾਹੀ ਚੌਕੀਦਾਰ ਦੀ ਸਹਾਇਤਾ ਨਾਲ ਜਗੀਰਦਾਰ ਦੀ ਬੈਠਕ ਅੱਗੇ ਇਕੱਠਿਆਂ ਕਰ ਰਹੇ ਸਨ। ਘਰਾਂ, ਖੇਤਾਂ, ਪਰ੍ਹਿਆਂ ਅਤੇ ਧਰਮਸ਼ਾਲਾ ਆਦਿ ਥਾਵਾਂ ਤੋਂ ਜਿੱਥੇ ਵੀ ਕੋਈ ਬੈਠਾ ਸੀ, ਖਿੱਚ-ਧੂਹ ਲਿਆ ਰਹੇ ਸਨ। ਕੋਈ ਨਹੀਂ ਸੀ ਜਾਣਦਾ ਉਹਨਾਂ ਦਾ ਕੀ ਦੋਸ਼ ਹੈ। ਸਿਪਾਹੀ ਮਾੜਾ ਜਾਂਚ ਕੇ ਝਿੜਕ ਦਿੰਦੇ ਅਤੇ ਤਕੜੇ ਦੇ ਅੜਨ 'ਤੇ ਨਰਮੀ ਵਰਤ ਲੈਂਦੇ। ਇੱਕ ਤਰ੍ਹਾਂ ਸਾਰੇ ਪਿੰਡ ਵਿੱਚ ਕੁਰਲਾਟ ਜਿਹਾ ਮੱਚ ਗਿਆ। ਲੋਕ, ਖ਼ਾਸ ਕਰਕੇ ਮੁਜ਼ਾਰੇ ਕਿਸਾਨ ਸਮਝਦੇ ਸਨ, ਸ਼ਾਇਦ ਜਗੀਰਦਾਰ ਬਟਾਈ ਬਾਰੇ ਕੋਈ ਸਮਝੌਤਾ ਕਰਨਾ ਚਾਹੁੰਦੇ ਸਨ। ਖੇਤੂ, ਵੀਰੂ ਅਤੇ ਚਾਂਦੀ ਕਿਸਾਨ ਸਭਾ ਦੇ ਚੋਣਵੇਂ ਮੈਂਬਰ ਸਨ। ਉਹ ਤੁਰੇ ਆਉਂਦੇ ਚਰਨ ਦੇ ਘਰ ਵੜ ਗਏ ਤੇ ਚਰਨ ਘਰ ਹੀ ਸੀ। "ਓ ਬਾਈ, ਤੇਰੇ ਯਾਰਾਂ ਦੇ ਸਪਾਟੇ ਪਸ਼ੂਆਂ ਵਾਂਗ ਫੈਲੀ ਜਾਂਦੇ ਐ।" ਚਾਂਦੀ ਦੀਆਂ ਨਿੱਕੀਆਂ ਅੱਖਾਂ ਵੱਡੀਆਂ ਨਜ਼ਰਾਂ ਨਾਲ ਚਰਨ ਦੇ ਅੰਦਰ-ਬਾਹਰ ਦੀ ਪੜਤਾਲ ਕਰ ਰਹੀਆਂ ਸਨ। "ਕੀ ਹੋ ਗਿਆ?" "ਮੈਂ ਸੁਣ ਲਿਆ ਏ, ਉਹ ਤੁਹਾਨੂੰ ਟੀ ਪਾਰਟੀ 'ਤੇ ਸੱਦ ਰਿਹਾ ਏ।" ਚਰਨ ਨੇ ਚਾਂਦੀ ਦੀ ਚੁਸਤੀ ਨੂੰ ਠੋਕ ਦਿੱਤਾ। ਚਰਨ ਨੂੰ ਉਸਦਾ ਯਾਰਾਂ ਦੇ ਸਪਾਟਾ ਆਖਣ ਰੜਕਿਆ ਸੀ, ਜਿਵੇਂ ਲੂੰਬੜ ਨੇ ਕੁੱਕੜ ਨੂੰ ਸੱਦਿਆ ਹੀ ਸੀ, ਹੈ ਨਾ? ਸਾਰਿਆਂ ਦਾ ਇੱਕਸਾਰ ਹਾਸਾ ਨਿਕਲ ਗਿਆ। "ਸੱਚਮੁੱਚ ਸਾਨੂੰ ਕੁਝ ਸੋਚ ਲੈਣਾ ਚਾਹੀਦਾ। ਬਾਈ, ਉੱਥੇ ਕੀ ਆਖਣਾ ਏ?" ਵੀਰੂ ਦੂਜਿਆਂ ਨਾਲੋਂ ਥੋੜ੍ਹੀ ਚਿੰਤਾ ਅਨੁਭਵ ਕਰ ਰਿਹਾ ਸੀ। "ਤੂੰ ਕਿਉਂ ਖ਼ਿਆਲ ਕਰਦਾ ਏਂ?" ਚਰਨ ਨੇ ਹੌਸਲਾ ਦਿੰਦਿਆਂ ਕਿਹਾ, "ਜੇ ਅਸੀਂ ਗਧਿਆਂ ਅੱਗੇ ਵੀ ਗੱਲਬਾਤ ਨਾ ਕਰ ਸਕੇ, ਫਿਰ ਧਰਤੀ ਨੂੰ ਪਲਟਾ ਨਹੀਂ ਦੇ ਸਕਦੇ।" ਚਰਨ ਉਹਨਾਂ ਦੇ ਨਾਲ ਇਕੱਠ ਨੂੰ ਤੁਰ ਪਿਆ। "ਸਾਥੀ, ਗਧਿਆਂ ਦਾ ਟੀਟਣਾ ਵੀ ਬੁਰਾ ਹੁੰਦਾ ਏ। ਹਰ ਮਸਲੇ 'ਤੇ ਪਹਿਲਾਂ ਵਿਚਾਰ ਜ਼ਰੂਰੀ ਹੈ।" ਚਾਂਦੀ ਆਪਣੇ ਸਹੀ ਹੋਣ 'ਤੇ ਐਤਕੀਂ ਬਹਿਸਣ ਨੂੰ ਵੀ ਤਿਆਰ ਸੀ। ਚਰਨ ਨੇ ਖ਼ਾਮੋਸ਼ ਮੁਸਕਾਨ ਵਿੱਚ ਆਪਣੀ ਗ਼ਲਤੀ ਤੇ ਕਾਹਲੀ ਨੂੰ ਸਵੀਕਾਰ ਕਰ ਲਿਆ। ਬੈਠਕ ਦੇ ਬਾਹਰ ਥੜ੍ਹੇ 'ਤੇ ਬੈਠੇ ਲੋਕ ਘੂਰ-ਮਸੂਰੇ ਹੋਏ ਆਪੋ-ਵਿੱਚੀਂ ਗੁੱਝੀਆਂ-ਗੁੱਝੀਆਂ ਗੱਲਾਂ ਕਰ ਰਹੇ ਸਨ। ਚਰਨ ਅਤੇ ਉਹਨਾਂ ਦੇ ਸਾਥੀਆਂ ਨੂੰ ਆਉਂਦਿਆਂ ਵੇਖ ਉਹ ਹਰੇ ਹੋ ਗਏ। ਹੁਣ ਉਹ ਸਮਝਦੇ ਸਨ, ਆਪੇ ਗੱਲ ਨਜਿੱਠੀ ਜਾਵੇਗੀ। ਚਰਨ ਤੇ ਉਸਦੇ ਸਾਥੀ ਲੋਕਾਂ ਵਿੱਚ ਬਹਿ ਗਏ। ਚਰਨ ਲਈ ਫ਼ਜ਼ੂਲ ਬਹਿਣਾ ਔਖਾ ਸੀ। ਉਹ ਇਨਸਾਨਾਂ ਨੂੰ ਪਸ਼ੂਆਂ ਵਾਂਗ ਵਲ ਕੇ ਲਿਆਉਣ-ਬਹਾਉਣ 'ਤੇ ਬੜੀ ਤਕਲੀਫ਼ ਅਨੁਭਵ ਕਰਦਾ। ਉਹ ਗੀਟੀਆਂ ਦੇ ਡੱਕੇ ਲੈ ਕੇ ਖੇਤੂ ਨਾਲ ਸੂਏ ਵੱਢ ਖੇਲਣ ਲੱਗ ਪਿਆ। ਸਮਾਂ ਉਹਨਾਂ ਦੀ ਸੋਚ ਹੈ ਚੀਰਦਾ ਗੁਜ਼ਰਦਾ ਰਿਹਾ। ਸੂਏ ਅਤੇ ਵਾਂਗਾਂ ਕਟੀਂਦਿਆਂ ਰਾਹੀ ਖੇਤੂ ਨੂੰ ਇਸ ਖੇਡ ਵਿੱਚ ਕਮਾਲ ਹਾਸਲ ਸੀ। ਉਹ ਬੜੀ ਛੇਤੀ ਬਾਜ਼ੀ ਜਿੱਤ ਗਿਆ। "ਤੂੰ ਮੰਨ ਜਾ, ਗੰਜੇ ਇਆਲੀ ਦਾ ਨਹੀਂ ਕਿਸੇ ਮੁਕਾਬਲਾ ਕੀਤਾ।" ਖੇਤੂ ਨੇ ਮੋਢੇ ਚੜ੍ਹਾਏ। "ਮੰਨਦਾ ਆਂ ਉਸਤਾਦ, ਪਰ ਐਤਕੀਂ ਅਸਾਂ ਤੇਰੀ ਪਿੱਠ ਲਾ ਦੇਣੀ ਏ।" ਨਵੀਆਂ ਲਕੀਰਾਂ ਕੱਢੀਆਂ ਹੀ ਸਨ ਕਿ ਥਾਣੇਦਾਰ ਬਾਹਰ ਆ ਕੇ ਕੁਰਸੀ 'ਤੇ ਬਹਿ ਗਿਆ। ਮੇਜ਼ 'ਤੇ ਉਸ ਦੀਆਂ ਅਰਕਾਂ ਟੇਕ ਲਈਆਂ। ਦੋ ਪੋਰੀ ਦੀ ਬੈਂਤ ਦਾ ਡੰਡਾ ਉਸ ਦੋਹਾਂ ਹੱਥਾਂ ਵਿੱਚ ਘੁੱਟ ਕੇ ਫੜਿਆ ਹੋਇਆ ਸੀ। "ਹਾਂ, ਆ ਬਾਈ।" ਉਸ ਮੇਜ਼ 'ਤੇ ਦੋ-ਤਿੰਨ ਵਾਰ ਡੰਡਾ ਮਾਰ ਕੇ ਸਾਰਿਆਂ ਦੇ ਧਿਆਨ ਆਪਣੇ ਵੱਲ ਖਿੱਚ ਲਏ। "ਦੇਖੋ ਭਰਾਵੋ, ਮੇਰਾ ਇੱਕ ਅਸੂਲ ਐ, ਜਿਹੜੀ ਵੀ ਮੈਂ ਗੱਲ ਕਰਨੀ ਹੁੰਦੀ ਐ, ਸਾਰੇ ਲੋਕਾਂ ਨੂੰ ਸੱਦ ਕੇ ਨਿਖਾਰ ਕੇ ਕਰਦਾ ਹਾਂ ਤੇ ਮੈਂ ਚਾਹੁੰਦਾ ਹਾਂ ਸਾਡੇ ਅਫ਼ਸਰਾਂ ਨੂੰ ਲੋਕਾਂ ਦਾ ਮਿਲਵਰਤਨ ਲੈ ਕੇ ਹਕੂਮਤ ਦਾ ਕੰਮ ਚਲਾਉਣਾ ਚਾਹੀਦਾ ਹੈ। ਸਾਡਾ ਦੇਸ਼ ਆਜ਼ਾਦ ਹੋ ਗਿਆ ਹੈ। ਹੁਣ ਸਾਨੂੰ ਆਪਣਾ ਇਖ਼ਲਾਕੀ ਮਿਆਰ ਉੱਚਾ ਕਰਨਾ ਚਾਹੀਦਾ ਹੈ। ਤੁਸੀਂ ਆਖੋਗੇ, ਪਹਿਲਾਂ ਆਪ ਤਾਂ ਸਾਫ਼ ਹੋ ਲਵੋ।" ਉਹ ਮੂੰਹ ਅੱਗੇ ਹੱਥ ਰੱਖ ਕੇ ਇੱਕ ਦੋ ਵਾਰ ਖੰਘਿਆ। "ਅੰਗਰੇਜ਼ ਦੇ ਸਮੇਂ ਵਿੱਚ ਅਸੀਂ ਤਰੱਕੀਆਂ ਲੈਣ ਲਈ ਬਦਮਾਸ਼ ਤੇ ਡਾਕੂ ਪਾਲਦੇ ਸਾਂ। ਇਸ ਵਿੱਚ ਰੱਤੀ ਝੂਠ ਨਹੀਂ ਕਿ ਉਹਨਾਂ ਨੂੰ ਇਸ਼ਤਿਹਾਰੀ ਮੁਜਰਮ ਬਣਾ ਕੇ ਆਪੇ ਹੀ ਫੜਦੇ ਜਾਂ ਮਾਰ ਵੀ ਦਿਆ ਕਰਦੇ ਸੀ। ਚੋਰੀਆਂ ਡਾਕਿਆਂ 'ਚ ਸਾਡਾ ਹਿੱਸਾ ਪੱਤੀ ਘਰ ਬੈਠਿਆਂ ਬਿਠਾਇਆਂ ਪਹੁੰਚ ਜਾਂਦਾ ਸੀ। ਪਰ ਹੁਣ ਅਸੀਂ ਰਿਸ਼ਵਤ ਅਤੇ ਹੋਰ ਉਪਾਧੀਆਂ ਨੂੰ ਤਿਆਗ ਕੇ ਆਜ਼ਾਦ ਭਾਰਤ ਵਿੱਚ ਤੁਹਾਡੇ ਸੇਵਕ ਬਣ ਗਏ ਹਾਂ।" ਥਾਣੇਦਾਰ ਨੇ ਆਪਣਾ ਪ੍ਰਭਾਵ ਜਾਚਣ ਲਈ ਇੱਕ ਪਲ ਬੋਲਣਾ ਬੰਦ ਕਰ ਦਿੱਤਾ। ਲੋਕ ਥਾਣੇਦਾਰ ਦੀ ਤਕਰੀਰ ਸੁਣ ਕੇ ਹੈਰਾਨ ਬਹੁਤਾ ਅਤੇ ਖੁਸ਼ ਥੋੜ੍ਹਾ ਹੋ ਰਹੇ ਸਨ। ਉਹਨਾਂ ਲਈ ਇਹ ਅਚੰਭੇ ਤੋਂ ਘੱਟ ਨਹੀਂ ਸੀ। "ਹੋਰ ਦੇਖੋ, ਅੱਗੇ ਤੁਹਾਡੇ ਨਾਲ ਪੁਲਿਸ ਭਰਾਵਾਂ ਵਰਗਾ ਸਲੂਕ ਨਹੀਂ ਸੀ ਕਰਿਆ ਕਰਦੀ। ਸਗੋਂ ਕਾਨੂੰਨ ਘੱਟ ਤੇ ਆਹ ਡੰਡਾ ਬਹੁਤਾ ਚੱਲਦਾ ਸੀ। ਸੋ ਮੈਂ ਤੁਹਾਨੂੰ ਅਰਜ਼ ਕਰਦਾ ਹਾਂ ਕਿ ਇਖ਼ਲਾਕੀ ਜੁਰਮਾਂ ਨੂੰ ਘਟਾਉਣ ਲਈ ਤੁਹਾਨੂੰ ਪੁਲਿਸ ਨੂੰ ਵੱਧ ਤੋਂ ਵੱਧ ਮਿਲਵਰਤਨ ਦੇਣੀ ਚਾਹੀਦੀ ਹੈ। ਬਦਮਾਸ਼ਾਂ ਤੇ ਡਾਕੂਆਂ ਨੂੰ ਫੜਾਓ, ਗਵਾਹੀਆਂ ਦੇ ਕੇ ਸਜ਼ਾ ਕਰਵਾਓ। ਫੇਰ ਦੇਖੋ ਕਿਵੇਂ ਕੋਈ ਲੁੱਚਾ ਕਿਸੇ ਸ਼ਰੀਫ਼ ਆਦਮੀ ਦੀ ਪੱਗ ਲਾਹੁੰਦਾ ਏ। ਜਿਹੜਾ ਤੁਹਾਡੀ ਪੰਚਾਇਤ ਅੱਗੇ ਅੜਦਾ ਏ, ਸਾਨੂੰ ਦੱਸੋ, ਅਸੀਂ ਵੱਟ ਕੱਢ ਕੇ ਨਾ ਵਿਖਾਈਏ।" ਲੋਕ ਥਾਣੇਦਾਰ ਦੀ ਤਕਰੀਰ ਨਾਲ ਖਿੱਚੇ ਗਏ। ਕਈ ਇੱਕ ਨੇ ਉਸ ਦੇ ਲੋਕ ਭਲੇ ਦੇ ਸ਼ਬਦਾਂ ਨੂੰ ਜੀ ਆਇਆਂ ਵੀ ਕਿਹਾ। "ਅਸੀਂ ਕਿਹੜਾ ਜੀ ਪੱਤ ਲੁਹਾਉਣਾ ਚਾਹੁੰਦੇ ਆਂ। ਸਾਡੇ ਧੰਨ ਭਾਗ ਐ ਜੇ ਇਹੋ ਜਿਹੇ ਅਫ਼ਸਰ ਆਏ ਜਿਹੜੇ ਬਦਮਾਸ਼ਾਂ ਨੂੰ ਸੂਤ ਕਰਨ। ਅਸੀਂ ਬਦਮਾਸ਼ਾਂ ਨੂੰ ਸੁਸਰੀ ਵਾਂਗ ਸੁਆ ਦੇਵਾਂਗੇ।" ਥਾਣੇਦਾਰ ਨੇ ਕਰੜ ਵਰ੍ਹਦੀ ਮੁੱਛ ਨੂੰ ਮਰੋੜਾ ਚਾੜ੍ਹਿਆ। "ਬੇਗੁਨਾਹ ਆਦਮੀ ਨਾ ਲਿਖਵਾਓ, ਇੱਕ ਗੱਲ। ਵੇਲੇ ਸਿਰ ਸੱਚੀ ਖ਼ਬਰ ਦਿਓ, ਦੂਜੀ ਗੱਲ। ਸਰਦਾਰੋ, ਤੁਹਾਡੀ ਮਿਲਵਰਤਨ ਚਾਹੀਦੀ ਐ ਸਭ ਤੋਂ ਜ਼ਰੂਰੀ।" ਚਰਨ ਨੇ ਪਹਿਲੋਂ ਹੀ ਉੱਠ ਕੇ ਗੱਲ ਫੜ ਲਈ, ਤਾਂ ਜੋ ਕੋਈ ਗ਼ੈਰ ਜ਼ਿੰਮੇਵਾਰੀ ਨਾਲ ਕੁਝ ਕਹਿ ਨਾ ਦੇਵੇ। "ਜੇ ਸਰਕਾਰ ਨੇਕ ਨੀਅਤੀ ਨਾਲ ਬਦਮਾਸ਼ਾਂ ਤੇ ਡਾਕੂਆਂ ਨੂੰ ਫੜਨਾ ਚਾਹੁੰਦੀ ਹੈ, ਤਦ ਅਸੀਂ ਪੂਰੀ ਮਿਲਵਰਤਨ ਦੇਵਾਂਗੇ।" "ਸ਼ਾਬਾਸ਼ ਨੌਜਵਾਨ ਦੇ, ਇਸ ਤਰ੍ਹਾਂ ਦਾ ਦਿਲ ਜਿਗਰਾ ਚਾਹੀਦਾ ਏ। ਫੇਰ ਦੱਸੋ ਬਾਈ ਭਰਾਵੋ, ਰਾਤੀਂ ਰਾਈਫ਼ਲ ਦੇ ਫੈਰ ਕਿਸ ਕੀਤੇ ਐ?"
ਲਹਿੰਦੇ ਵੱਲ ਦੇ ਪਾਸੇ ਫੈਰ ਹੋਏ ਐ।" ਥਾਣੇਦਾਰ ਅੰਦਰ ਈ ਅੰਦਰ ਖੁਸ਼ ਹੋ ਰਿਹਾ ਸੀ। ਸਾਰਿਆਂ ਨੂੰ ਇੱਕ ਤਰ੍ਹਾਂ ਸੱਪ ਸੁੰਘ ਗਿਆ। ਚਰਨ ਨੇ ਵੀ ਚਾਂਦੀ ਹੋਰਾਂ ਵੱਲ ਦੇਖਿਆ। "ਕਿਉਂ ਬਾਈ, ਫਾਇਰ ਪਿੰਡ ਵਿੱਚ ਹੀ ਹੋਏ ਨੇ?" "ਫਾਇਰ ਜ਼ਰੂਰ ਕਿਸੇ ਮਫ਼ਰੂਰ ਨੇ ਕੀਤੇ ਐ ਤੇ ਉਸ ਨੂੰ ਪਿੰਡ 'ਚ ਕਿਸੇ ਪਨਾਹ ਦਿੱਤੀ ਏ।" ਚਰਨ ਨੂੰ ਝਿਜਕਿਆਂ ਵੇਖ ਖੇਤੂ ਉੱਠ ਖਲੋ ਗਿਆ ਤੇ ਨਿਧੜਕ ਕਹਿ ਗਿਆ, "ਸਰਕਾਰ ਨੂੰ ਖ਼ੁਦ ਪਤਾ ਏ ਫੇਰ ਕਿਸ ਕੀਤੇ ਐ, ਫੈਰ ਕਿਸ ਨੇ ਕੀਤੇ ਐ।" "ਮੈਨੂੰ ਪਤਾ ਹੁੰਦਾ, ਮੈਂ ਉਸ ਨੂੰ ਗ੍ਰਿਫ਼ਤਾਰ ਨਾ ਕਰਦਾ?" ਥਾਣੇਦਾਰ ਨੇ ਹੈਰਾਨੀ ਜ਼ਾਹਿਰ ਕਰ ਦਿੱਤੀ। "ਝੂਠ, ਸਫ਼ੇਦ ਝੂਠ।" ਚਰਨ ਨੇ ਸੰਜੀਦਗੀ ਧਾਰਨ ਕਰ ਲਈ। "ਫਾਇਰ ਜੰਗੇ ਡਾਕੂ ਨੇ ਕੀਤੇ ਐ। ਜਿਸ ਦੀ ਉਹ ਪਨਾਹ ਵਿੱਚ ਐ, ਉਸ ਦਾ ਵੀ ਤੁਹਾਨੂੰ ਪਤਾ ਏ। ਇਸ ਤੋਂ ਵੀ ਵੱਧ ਥਾਣੇਦਾਰ ਸਾਹਿਬ, ਤੁਸੀਂ ਰਾਤੀਂ ਉਸ ਨਾਲ ਸ਼ਰਾਬ ਪੀਤੀ ਏ।" ਚਰਨ ਦੀਆਂ ਖਰੀਆਂ-ਖਰੀਆਂ ਨੇ ਥਾਣੇਦਾਰ ਦੀ ਦਿਮਾਗ਼ੀ ਪੱਧਰ ਤੋੜ ਦਿੱਤੀ। ਫਿਰ ਵੀ ਉਸ ਆਪਣਾ ਪ੍ਰਭਾਵ ਕਾਇਮ ਰੱਖਦਿਆਂ ਕਿਹਾ, "ਕਿੰਨੀ ਭੋਲੀ ਗੱਲ! ਇੱਕ ਜ਼ਿੰਮੇਵਾਰ ਅਫ਼ਸਰ ਇੱਕ ਹਥਿਆਰੀ ਮੁਜਰਮ ਨਾਲ ਸ਼ਰਾਬ। ਮੈਂ ਉਸ ਨੂੰ ਫੜਨ ਵਿੱਚ ਰਾਤ-ਦਿਨ ਇੱਕ ਕਰ ਰਿਹਾ ਹਾਂ। ਉਸ ਨੂੰ ਫੜ ਕੇ ਇਨਾਮ ਤੋਂ ਬਿਨਾਂ ਇੰਸਪੈਕਟਰ ਵੀ ਇੱਜ਼ਤ ਨਾਲ ਬਣਾਂਗਾ। ਉਹ ਜਗੀਰਦਾਰਾਂ ਕੋਲ ਐ। ਇਹ ਤੁਹਾਡੀ ਮਰਜ਼ੀ, ਇੰਸਪੈਕਟਰ ਜਦੋਂ ਚਾਹੇ ਬਣ ਜਾਇਓ।" ਖੇਤੂ ਨੇ ਉਹੀ ਗੱਲ ਆਖੀ, ਜਿਹੜੀ ਸਾਰੇ ਲੋਕਾਂ ਦੇ ਦਿਲ ਵਿੱਚ ਸੀ, ਪਰ ਮੂੰਹੋਂ ਕੋਈ ਨਹੀਂ ਸੀ ਫੁੱਟ ਸਕਦਾ ਸੀ। "ਇਹ ਗ਼ਲਤ ਐ। ਤੁਸੀਂ ਮੁਜ਼ਾਰੇ ਦੁਸ਼ਮਣੀ ਕਰਕੇ ਜਗੀਰਦਾਰ ਦਾ ਨਾਂ ਲੈਂਦੇ ਓ।" ਥਾਣੇਦਾਰ ਥੋੜ੍ਹਾ ਤਲਖ਼ ਹੋ ਗਿਆ। "ਜੇ ਸਰਕਾਰ ਇਸ ਤਰ੍ਹਾਂ ਸਮਝਦੀ ਹੈ, ਫਿਰ ਅਸੀਂ ਕੀ ਕਰ ਸਕਦੇ ਹਾਂ?" "ਤੁਸੀਂ ਸਭ ਕੁਝ ਕਰ ਸਕਦੇ ਓ। ਅਸਲ ਵਿੱਚ ਤੁਸੀਂ ਕਰਨਾ ਨਹੀਂ ਚਾਹੁੰਦੇ। 12 ਵਰ੍ਹੇ ਕੁੱਤੇ ਦੀ ਪੂਛ ਕਿਸੇ ਬੰਜਲੀ 'ਚ ਪਾ ਛੱਡੀ, ਪਰ ਉਹ ਵਿੰਗੀ ਦੀ ਵਿੰਗੀ ਨਿਕਲੀ। ਤੁਸੀਂ ਛਿੱਤਰਾਂ ਨਾਲ ਸੂਤ ਆਉਣ ਵਾਲੇ ਓ, ਸਰਦਾਰ ਸਾਹਿਬ।" ਚਰਨ ਨੇ ਇਸ ਤਰ੍ਹਾਂ ਰੋਅਬ ਨਾਲ ਆਖਿਆ ਕਿ ਥਾਣੇਦਾਰ ਫ਼ਕਰਾ ਪੂਰਾ ਨਾ ਕਰ ਸਕਿਆ। "ਆਪਣੇ ਲਫ਼ਜ਼ ਵਾਪਸ ਲਓ।" "ਤੂੰ ਕੌਣ ਆਂ ਓਏ, ਮੈਨੂੰ ਹੁਕਮ ਦੇਣ ਵਾਲਾ?" ਥਾਣੇਦਾਰ ਨੂੰ ਥੋੜ੍ਹੀਆਂ ਚੜ੍ਹ ਗਈਆਂ। "ਮੈਂ ਲੋਕਾਂ ਦੀ ਆਵਾਜ਼, ਲੋਕਾਂ ਦੀ ਲਲਕਾਰ।" "ਬਕਵਾਸ ਬੰਦ ਕਰ। ਮੈਂ ਤੈਨੂੰ ਨਹੀਂ, ਲੋਕਾਂ ਨੂੰ ਦੱਸਣਾ ਐ। ਨਾ ਹਕੂਮਤ ਦੀ ਜ਼ਹਿਨੀਅਤ ਬਦਲੀ ਐ, ਨਾ ਪੁਰਾਣੇ ਕਾਨੂੰਨ। ਇੱਕ ਲੇਬਲ ਜ਼ਰੂਰ ਬਦਲਿਆ ਐ।" ਫਿਰ ਉਸ ਲੋਕਾਂ ਨੂੰ ਸੰਬੋਧਨ ਹੁੰਦਿਆਂ ਕਿਹਾ, "ਕਿਸਾਨ ਭਰਾਵੋ, ਤੁਸੀਂ ਚੰਗੀ ਤਰ੍ਹਾਂ ਹੱਥ 'ਤੇ ਸਰ੍ਹੋਂ ਜਮਾ ਕੇ ਵੇਖ ਲਈ। ਜਿਹੜੀ ਸਰਕਾਰ ਅਤੇ ਕਾਨੂੰਨ ਅੱਜ ਜਗੀਰਦਾਰਾਂ ਦੀ ਰਾਖੀ ਕਰਦੇ ਐ, ਅਸੀਂ ਉਸ ਨੂੰ ਮਿਲਵਰਤਨ ਕਦੇ ਨਹੀਂ ਦੇ ਸਕਦੇ, ਕਦੇ ਨਹੀਂ ਦੇ ਸਕਦੇ। ਕੋਈ ਆਦਮੀ ਹੱਥੀਂ ਮੌਤ ਨਹੀਂ ਖ਼ਰੀਦ ਸਕਦਾ। ਉੱਠੋ, ਚਲੋ ਘਰਾਂ ਨੂੰ। ਇਹ ਸਾਡੀ ਸਰਕਾਰ ਨਹੀਂ। ਜੇ ਸਾਡੇ 'ਚ ਹਿੰਮਤ ਹੋਈ, ਆਪਣੀ ਲੋਕ ਸਰਕਾਰ ਬਣਾ ਲਵਾਂਗੇ।" ਚਰਨ ਦੇ ਅੱਗੇ ਤੁਰਨ ਨਾਲ ਚਾਂਦੀ, ਖੇਤੂ ਤੇ ਵੀਰੂ ਪਿੱਛੇ ਹੋ ਗਏ। ਕਿਸਾਨ ਸਭਾ ਦੇ ਸਾਰੇ ਹਮਦਰਦ ਉੱਠ ਖਲੋਤੇ। ਚਰਨ ਦੇ ਬੋਲਾਂ ਨੇ ਦੋ ਚਿੱਤਿਆਂ ਵੀ ਜੋਸ਼ ਦੇ ਦਿੱਤਾ।
ਥੜ੍ਹਾ ਝੱਟ ਵਿੱਚ ਹੀ ਖਾਲੀ ਹੋ ਗਿਆ। ਕੇਵਲ ਦੋ ਨੰਬਰਦਾਰ, ਇੱਕ ਚੌਕੀਦਾਰ ਤੇ ਦੋ ਕੁ ਜਗੀਰਦਾਰਾਂ ਦੀ ਝੋਲੀ ਚੁੱਕ ਬੈਠੇ ਸਨ। ਥੱਕੇ ਕਿਰਤੀ ਮੱਥੇ ਨੂੰ ਚੁੰਮਣ ਦੇਹਾਂ ਸੂਹਾ ਜਿਸ, ਚੜ੍ਹਨੀ ਉਹਨਾਂ ਹਿੰਮਤਾਂ ਦੀ ਅਜੇ ਪ੍ਰਭਾਤ ਬਾਕੀ ਹੈ। ਧੰਨਵਾਦ।